ਅੱਜ ਆਪਾਂ ਜੀ ਬਾਈ ਨਾਲ ਗੱਲਬਾਤ ਕਰਦੇ ਆਂ। ਵੀਰਾ ਮੈਥੋਂ 25 ਦਿਨ ਪਹਿਲਾਂ ਲੱਗਿਆ ਸੀਗਾ ਪਾਊਡਰ weight ਕੱਟ ਕਰਨ ਵਾਲਾ। ਬਾਈ, ਕਿਵੇਂ ਲੱਗਿਆ result?
ਵੀਰੇ, ਬਹੁਤ ਵਧੀਆ result ਹੈ।
ਕੋਈ ਸਾਈਡ ਇਫੈਕਟ?
ਨਾ, ਕੋਈ ਸਾਈਡ ਇਫੈਕਟ ਨਹੀਂ ਹੈਗਾ।
ਠੀਕ ਹੈ ਬਾਈ।
ਤੇ ਸ਼ਾਮ ਨੂੰ ਭਿਉਣਾ ਹੈ ਤੇ ਸਵੇਰੇ ਪੀਣਾ।
ਠੀਕ ਹੈ।
ਜੀ, ਕੋਈ ਸਾਈਡ ਇਫੈਕਟ ਨਹੀਂ ਹੈਗਾ। ਮੈਂ ਮਿਸਿਸ ਵਾਸਤੇ ਲੈ ਕੇ ਗਿਆ ਸੀਗਾ।
ਠੀਕ ਹੈ ਬਾਈ।
ਠੀਕ ਹੈ ਜੀ, ਮੈਨੂੰ ਅੰਦਾਜ਼ਾ ਵੀ, ਬਾਕੀ weight ਵੀ ਕਰਕੇ ਦੇਖਿਆ, 96 ਕਿਲੋ ਵਜਨ ਸੀਗਾ, ਹੁਣ ਜੀ ਰਹਿ ਗਿਆ 93 ਕਿਲੋ ਰਹਿ ਗਿਆ।
ਠੀਕ ਹੈ ਬਾਈ, ਠੀਕ ਹੈ।
ਅੱਜ ਹੋ ਗਏ ਜੀ 25 ਜਾਂ 26 ਦਿਨ ਹੋ ਗਏ ਜੀ, ਉਸ ਤੋਂ ਬਾਅਦ ਫੇਰ ਲੈਣ ਆਇਆ ਜੀ।
ਕੋਈ ਫੈਟ ਘਟੀ ਹੈ ਬਾਡੀ ਤੋਂ?
ਫੈਟ ਬਹੁਤ ਜ਼ਿਆਦਾ ਪਤਾ ਲੱਗ ਰਿਹਾ ਜੀ, ਆਹ ਚੀਜ਼ ਤੋਂ ਪਤਾ ਲੱਗ ਰਿਹਾ, ਇੱਧਰੋਂ ਪਤਾ ਲੱਗ ਰਿਹਾ।
ਠੀਕ ਹੈ ਬਾਈ।
ਲੇਡੀ ਪਹਿਲਾਂ ਸੂਟ ਪਾਉਂਦੇ ਸੀਗੇ, ਉਹਨਾਂ ਦੇ ਵਿੱਚ ਇੰਨੀ ਇੰਨੀ ਸੌਣ ਵੱਜ ਗਈ ਵੀਰੇ।
ਠੀਕ ਹੈ ਬਾਈ। ਓਕੇ ਬਾਈ।
ਠੀਕ ਹੈ ਜੀ।
ਮਤਲਬ ਕੋਈ ਸਾਈਡ ਇਫੈਕਟ ਤਾਂ ਨਹੀਂ ਹੋਇਆ?
ਸਾਈਡ ਇਫੈਕਟ ਨਹੀਂ ਹੈਗਾ ਜੀ, ਨਾ ਕੋਈ ਪੇਟ ਦਰਦ, ਨਾ ਕੋਈ ਗੋਡਾ ਦਰਦ, ਨਾ ਕੋਈ ਪੇਟ 'ਚ ਜਲਣਾ।
ਠੀਕ ਹੈ ਬਾਈ।
ਕੁਛ ਵੀ ਨਹੀਂ ਹੈਗਾ ਵੀਰੇ, result ਬਹੁਤ
ਦੇਖੋ ਬਾਈ, ਤੁਹਾਡੇ ਸਾਹਮਣੇ ਵੀਰਾ ਦੱਸ ਰਿਹਾ ਆਪਾਂ ਨੂੰ, ਕੋਈ ਸਾਈਡ ਇਫੈਕਟ ਨਹੀਂ ਹੋਇਆ। ਵੀਰਾ ਭੈਣ ਖਾਤਰ ਲੱਗਿਆ ਸੀਗਾ।
ਹਾਂ, ਦੁਬਾਰੇ ਫੇਰ ਲੈ ਕੇ ਜਾਊਂ ਬਾਈ।
ਠੀਕ ਹੈ ਬਾਈ।
ਠੀਕ ਹੈ ਜੀ, ਜਿੰਨਾ ਚਿਰ ਵਜਨ 80 ਤੇ ਨਹੀਂ ਆਉਂਦਾ, 75 ਤੇ ਨਹੀਂ ਆਉਂਦਾ, ਓਨਾ ਚਿਰ।